ਅੱਛਾ ਸੋਢੀ ਸਾਹਿਬ, ਜਦੋਂ ਅਸੀਂ ਕਿਸਾਨਾਂ ਦੀ ਗੱਲ ਕਰ ਰਹੇ ਸੀਗੇ, ਤੁਸੀਂ ਕਿਹਾ ਕਿ ਫਿਊ ਇਨਸੀਡੈਂਟਸ ਆਰ ਹੈਪਨਿੰਗ, ਪਰ ਤੁਸੀਂ ਇਹ ਵੀ ਕਿਹਾ ਕਿ ਪ੍ਰੋਪੋਗੰਡਾ ਜਿਹੜਾ ਹੈ ਉਹ ਚਲਾਇਆ ਜਾ ਰਿਹਾ ਹੈ।
ਉਹ ਚਲਾ ਯਾਰ। ਦੇਖੋ, ਮੈਂ ਉਹਨਾਂ ਨੂੰ ਪੁੱਛਿਆ ਕਿਸਾਨਾਂ ਨੂੰ, ਜਿਹੜੇ ਸੋ ਕਾਲਡ ਕਿਸਾਨ, but I don't feel and I am not sure ਕਿ ਉਸ ਕਿਸਾਨ ਹੈ ਕਿ ਨਹੀਂ ਹੈ, ਕਿਉਂਕਿ ਉਹਨਾਂ ਦੀ ਜਿਹੜੀ ਗੱਲਬਾਤ ਕਰਨ ਦੀ ਭੂਮਿਕਾ, ਗੱਲ ਬਣਾਉਣ ਦੀ ਜਾਂ ਉਹਨਾਂ ਦੀ ਜੋ ਚਿਹਰੇ ਦੀ ਰੀਡਿੰਗ ਹੈ, ਉਹ ਹੈਗਾ ਕਿ ਵੀ they are all hired, being sponsored by government. ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਨੇ ਗੱਲ ਕੀਤੀ ਸੀ ਆਪਦੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਮੈਨੀਫੈਸਟੋ 'ਚ ਕਿ ਆਮ ਆਦਮੀ ਪਾਰਟੀ ਐਮਐਸਪੀ ਦੇਗਾ ਹਰ ਕ੍ਰੌਪ ਤੇ, ਜੇ ਸੈਂਟਰਲ ਗਵਰਨਮੈਂਟ ਨਹੀਂ ਦੇਗੀ। ਤਾਂ ਉਹਨਾਂ ਨੂੰ ਜਲੂਸ ਤਾਂ ਉਹਨਾਂ ਦਾ ਕੱਢਣਾ ਚਾਹੀਦਾ ਹੈ। ਚਲੋ ਸਾਡਾ ਤਾਂ ਕੱਢਣ, ਉਹ ਕਿਉਂ ਨਹੀਂ ਉਹਨਾਂ ਨੂੰ ਅਪੋਜ਼ ਕਰ ਰਹੇ?
ਬਟ ਸ਼ਾਇਦ ਉਹਨਾਂ ਨੂੰ ਇਹ ਸਮਝਾ ਦਿੱਤਾ ਗਿਆ ਹੋਵੇਗਾ ਕਿ ਐਮਐਸਪੀ ਜਿਹੜਾ ਹੈ ਉਹ ਕੇਂਦਰ ਦਾ ਮੁੱਦਾ ਹੈ, ਸਟੇਟ ਦਾ ਨਹੀਂ।
ਨੰਬਰ ਇੱਕ, ਨਹੀਂ, ਉਹਨਾਂ ਦੀ ਸਟੇਟਮੈਂਟ ਹੈ, ਉਹਨਾਂ ਦਾ ਮੈਨੀਫੈਸਟੋ ਹੈ। ਉਹਨਾਂ ਦੇ ਜਿਹੜੇ ਅੱਜ ਮਿਨਿਸਟਰ ਨੇ, ਉਹ ਆਪਣੇ ਇਲੈਕਸ਼ਨ ਪ੍ਰਚਾਰ ਦੇ ਵਿੱਚ ਇਹ ਗੱਲਾਂ ਕਰਦੇ ਰਹੇ ਨੇ। ਸਮਝਾਉਣ ਦੀ ਤਾਂ ਗੱਲ ਤਾਂ ਹੈ ਨਾ ਵੀ ਜੇ ਮੁੱਦਾ ਨਾ ਹੋਵੇ ਤਾਂ। ਉਹਨਾਂ ਨੇ ਮੁੱਦਾ ਖੜਾ ਕੀਤਾ ਇਲੈਕਸ਼ਨ 'ਚ, ਲੇਕਿਨ ਫਿਰ ਉਹਨਾਂ ਨੇ ਉਸ ਮੁੱਦੇ ਨੂੰ ਇਹ ਗੱਲ ਕਹੀ ਕਿ ਜੇ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਤੇ ਇਹ ਆਮ ਆਦਮੀ ਪਾਰਟੀ ਕਰਕੇ ਕਰੇਗਾ ਔਰ ਸਾਡੀ ਇਹ ਗਰੰਟੀ ਹੈ। ਲੇਕਿਨ ਅੱਜ ਕਿਸਾਨ ਉਹਨਾਂ ਦਾ ਕੁਝ ਨਹੀਂ ਕਰ ਰਹੇ। ਕਿਸਾਨਾਂ ਦੇ ਇੱਕ ਲੜਕੇ ਦੀ ਮੌਤ ਹੋ ਗਈ ਰੀਸੈਂਟਲੀ, ਜਿਹੜਾ ਕਿਸਾਨ ਅੰਦੋਲਨ ਹੋਇਆ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਇਨ ਦਾ ਮਾਰਨਿੰਗ ਉਸ ਬੱਚੇ ਦੇ ਕੰਪਨਸੇਸ਼ਨ ਚ ਕਰੋੜ ਰੁਪਏ ਜਾਂ ਡੇਢ ਕਰੋੜ ਰੁਪਏ ਉਹਨੂੰ ਕੰਪਨਸੇਸ਼ਨ ਦੇ ਰਹੀ ਹੈ। ਪਰਚਾ ਅਣਪਛਾਤਿਆਂ ਤੇ ਹੋ ਰਿਹਾ, ਉਹਦੀ ਕੋਈ ਇਨਕੁਆਰੀ ਨਹੀਂ, ਕਿਉਂਕਿ it is all created.
ਪਰ ਇਸ 'ਚ ਇਲਜ਼ਾਮ ਜਿਹੜੇ ਨੇ ਉਹ ਹਰਿਆਣਾ ਬੀਜੇਪੀ ਤੇ ਲੱਗ ਰਹੇ ਨੇ ਲਗਾਤਾਰ।
ਦੇਖੋ, ਹਰਿਆਣਾ ਬੀਜੇਪੀ ਤੇ ਇਸ ਕਰਕੇ ਲੱਗ ਰਹੇ ਨੇ ਕਿਉਂਕਿ ਹਰਿਆਣਾ ਦੀ ਧਰਤੀ ਸੀਗੀ, ਲੇਕਿਨ ਗੇਮ ਕੋਈ ਹੋਰ ਖੇਲ ਰਿਹਾ ਹੈ।
ਜੀ
It is a field, some different field, but playing somebody else, ਮੇਰਾ ਕਹਿਣਾ ਹੈ।
ਅੱਛਾ ਸੋਢੀ ਸਾਹਿਬ, ਤੁਸੀਂ ਇੱਕ ਪੁਆਇੰਟ ਦੱਸਤਾ, ਤੁਸੀਂ ਕਿਹਾ ਕਿ ਮੈਨੂੰ ਇਸ ਲਈ ਉਹ ਕਿਸਾਨ ਨਹੀਂ ਲੱਗਦੇ ਕਿਉਂਕਿ ਐਮਐਸਪੀ ਦੀ ਜੇ ਗੱਲ ਕੀਤੀ ਜਾ ਰਹੀ ਹੈ, ਉਹ ਸਿਰਫ ਸਾਨੂੰ ਕਿਉਂ ਘੇਰ ਰਹੇ ਨੇ, ਪੰਜਾਬ ਸਰਕਾਰ ਨੂੰ ਵੀ ਘੇਰਨ।
ਮੈਂ ਇਹ ਕਹਿ ਰਿਹਾ, ਪੰਜਾਬ ਕਿਸਾਨ ਗਵਰਨਮੈਂਟ ਨੂੰ ਘੇਰਨ, ਉਹ ਕਾਂਗਰਸ ਨੂੰ ਕਿਉਂ ਨਹੀਂ ਘੇਰ ਰਹੇ? ਕਿਉਂਕਿ ਕਾਂਗਰਸ ਵੀ ਤਾਂ ਦਸ ਸਾਲ ਰਾਜ ਚ ਰਹੀ ਹੈ। ਉਦੋਂ ਕਿਉਂ ਨਹੀਂ ਉਹਨਾਂ ਨੇ ਮੁੱਦਾ ਚੱਕਿਆ? ਉਦੋਂ ਕਿਸਾਨਾਂ ਨੇ ਮੁੱਦਾ ਕਿਉਂ ਨਹੀਂ ਚੱਕਿਆ? ਕਿਸਾਨਾਂ ਨੇ ਛੱਡੋ, ਕਾਂਗਰਸ ਨੇ ਤਾਂ ਹਰਮੰਦਰ ਸਾਹਿਬ ਤੇ ਵੀ ਹਮਲਾ ਕੀਤਾ, ਅਕਾਲ ਤਖਤ ਨੂੰ ਬਰਬਾਦ ਕੀਤਾ, ਸਾਡੀ ਜਿਹੜੀ ਸਭ ਤੋਂ ਵੱਡੀ ਉੱਚੀ ਜਗ੍ਹਾ ਹੈ ਸਾਡੇ ਸਿੱਖਾਂ ਦੀ। ਲੇਕਿਨ ਪੰਜਾਬ ਦੇ ਲੋਕਾਂ ਨੇ ਉਹਦਾ ਕੋਈ ਜਾਂ ਪੰਜਾਬ ਦੇ ਕਿਸਾਨਾਂ ਨੇ ਉਹਦਾ ਕੋਈ ਵਿਰੋਧ ਨਹੀਂ ਕੀਤਾ।
ਸੋਢੀ ਸਾਹਿਬ, ਤੁਸੀਂ ਫਿਰ ਕਿਸਾਨਾਂ ਨੂੰ ਇਹ ਗੱਲ ਦੱਸਦੇ ਹੋ, ਕਨਵਿੰਸ ਕਰ ਪਾਉਂਦੇ ਹੋ?
ਨਹੀਂ, ਦੇਖੋ, ਮੇਰਾ ਕੰਮ ਹੈ ਉਹਨਾਂ ਨੂੰ ਦੱਸਣਾ।
ਟੂ ਗੈਟ ਕਨਵਿੰਸਡ ਜਾਂ ਨਾ ਉਹ ਮੰਨਣ, ਤਾਂ ਉਹਦੇ ਤੇ ਮੈਂ ਬਹਿਸ ਤਾਂ ਨਹੀਂ ਕਰ ਸਕਦਾਗਾ, ਕਿਉਂਕਿ ਇਸ ਵੇਲੇ ਉਹਨਾਂ ਨੂੰ ਤਿਆਰ ਕੀਤਾ ਗਿਆ ਹੈ ਕਿ ਤੁਸੀਂ ਭਾਜਪਾ ਦੇ ਕੈਂਡੀਡੇਟਸ ਦੇ ਅਗੇਂਸਟ ਬੋਲਣਾ ਹੈ, ਤੁਸੀਂ ਭਾਜਪਾ ਦਾ ਪ੍ਰੋਟੈਸਟ ਕਰਨਾ ਹੈ। ਸੋ ਇਸ ਕਰਕੇ ਇਹ ਮੁੱਦਾ ਹੀ ਨਹੀਂ ਹੈਗਾ ਕਨਵਿੰਸ ਕਰਨ ਦਾ।
ਤੁਸੀਂ ਸ਼੍ਰੀ ਦਰਬਾਰ ਸਾਹਿਬ ਦੀ ਗੱਲ ਕਰ ਰਹੇ ਹੋ, ਵੈਸੇ ਵੀ ਉਸ ਨੂੰ ਲੈ ਕੇ ਉਹ ਤੁਹਾਡੇ ਤੋਂ ਵੀ ਸਵਾਲ ਕਰ ਸਕਦੇ ਇਸ ਨੂੰ ਲੈ ਕੇ ਕਿ ਵੀ ਤੁਸੀਂ ਤਾਂ ਇੰਨੇ ਸਾਲ ਕਾਂਗਰਸ ਦੇ ਵਿੱਚ ਹੰਡਾਏ ਨੇ, ਜੇ ਕਾਂਗਰਸ ਦੀ ਗੱਲ।
ਬਿਲਕੁਲ ਹੰਡਾਏ ਨੇ, ਮੈਂ ਨਹੀਂ ਮੁੱਕਰਦਾਗਾ, ਲੇਕਿਨ ਮੈਂ ਬਲੂ ਸਟਾਰ ਦੇ ਹੱਕ 'ਚ ਨਹੀਂ ਸੀਗਾ। ਠੀਕ ਹੈ, ਮੈਂ ਉਸ ਪਾਰਟੀ 'ਚ ਰਿਹਾ, ਮੈਂ ਇਸ ਗੱਲ ਨੂੰ ਮੰਨਦਾ, ਲੇਕਿਨ ਇਹ ਜਿਹੜਾ ਇਹ ਮੁੱਦਾ ਸੀਗਾ, ਮੈਂ ਕਿਸਾਨਾਂ ਦੀ ਗੱਲ ਕਰ ਰਿਹਾ ਕਿ ਕਿਸਾਨਾਂ ਦਾ ਫਰਜ਼ ਇਹ ਵੀ ਬਣਦਾ ਸੀ ਬਈ ਕਾਂਗਰਸ ਪਾਰਟੀ ਦਾ ਵੀ ਅੱਜ ਵਿਰੋਧ ਕਰਨ, ਕਿਉਂਕਿ ਐਮਐਸਪੀ ਦਾ ਮੁੱਦਾ ਤਾਂ ਉਦੋਂ ਦਾ ਵੀ ਚੱਲ ਰਿਹਾ, ਲੇਕਿਨ ਉਹਨਾਂ ਨੇ ਨਹੀਂ ਕੀਤਾ।
ਇਸ ਵਾਰ ਕਾਂਗਰਸ ਨੇ ਲੀਗਲ ਗਾਰੰਟੀ ਦਾ ਮੈਨੀਫੈਸਟੋ ਦੇ ਵਿੱਚ ਜ਼ਿਕਰ ਕੀਤਾ ਹੈ ਨਾ ਜੀ?
ਨਹੀਂ, ਦੇਖੋ, ਮੈਨੀਫੈਸਟੋ ਲਿਖ ਦੇਣਾ ਤੇ ਉਹਨੂੰ ਪੂਰਾ ਕਰਨਾ। ਮੈਨੀਫੈਸਟੋ 'ਚ ਤਾਂ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਹਰ ਔਰਤ ਨੂੰ ਇੱਕ ਹਜ਼ਾਰ ਰੁਪਏ ਹਰ ਮਹੀਨੇ ਦਾ ਦਿਆਂਗੇ। ਮੈਂ ਪਿੰਡਾਂ 'ਚ ਗਿਆ, ਅੱਜ ਬੀਬੀਆਂ ਕਹਿਣ ਲੱਗੀਆਂ ਕਿ ਸੋਢੀ ਸਾਹਿਬ, ਅਸੀਂ ਉਹਨਾਂ ਨੂੰ ਵੋਟ ਕਿਵੇਂ ਪਾ ਸਕਦੇ ਹਾਂ, ਸਾਡਾ ਤਾਂ ਸਤਾਈ ਸਤਾਈ ਹਜ਼ਾਰ ਰੁਪਇਆ ਪੈਂਡਿੰਗ ਪਿਆ, ਸਾਨੂੰ ਪਹਿਲਾਂ ਉਹ ਦੇਣ। ਉਹ ਵੀ ਮੈਨੀਫੈਸਟੋ 'ਚ ਲਿਖਿਆ।